ਪਹਿਲਾਂ ਅੰਦਰੋਂ ਖਾਣ ਨੂੰ ਕੁਛ ਲੈ ਕੇ ਆਇਆ, ਟਰੱਕ ਪੰਪ 'ਚ ਛੱਡ ਕੇ, ਹਨਾ। ਆਹ ਚਵਲ ਆ ਸਾਲੀ। ਪਹਿਲਾਂ ਟਰੱਕ ਇੱਥੇ ਛੱਡ ਕੇ ਅੰਦਰੋਂ ਫੂਡ ਚੱਕ ਕੇ ਲਿਆ ਖਾਣ ਨੂੰ, ਫੇਰ ਤੇਲ ਪਾਇਆ, ਫੇਰ ਇੱਥੇ ਹੀ ਛੱਡ ਕੇ ਰਸੀਦ ਚੱਕਣ ਗਏ। ਲੋ, ਮੈਂ ਇੱਥੇ ਟਰੱਕ ਛੱਡ ਕੇ ਤੇਲ ਪਵਾ ਕੇ ਅੰਦਰ ਵਗ ਜਾਂ ਉੱਤੇ ਫੂਡ ਲੈ ਚੱਕਣ, ਤੇ ਗਾਲਾਂ ਹੀ ਕੱਢਣਗੇ ਮੈਨੂੰ, ਕਿਹੜਾ ਫੁੱਲ ਪਾਉਣਗੇ।
ਇਹਨਾਂ ਨੇ ਹੁਣ ਹਰਿੱਕੇ ਵਾਰੀ ਲੱਛਣ ਹੀ ਫੜ ਲਿਆ ਕਿ ਡੋਰ ਨਹੀਂ ਫ੍ਰੀ ਹੈਗਾ।
ਕਈ ਬੰਦੇ ਐਂ ਕੱਢ ਕੇ ਰੱਖ ਦਿੰਦੇ ਤੇ ਉਹ ਮੈਨੂੰ ਗਿਆ ਭੁੱਲ ਇਹ ਵਾਲੀ। ਤੇ ਆਪਾਂ ਕਹਿੰਦਾ ਕਈ ਵਾਰੀ ਜੇ ਉਹਦੀ ਇੰਸਪੈਕਸ਼ਨ ਵਗੈਰਾ ਹੋਵੇ ਮੀਟ ਦੀ ਤੇ ਉਹ ਬਿੰਡ ਸਾਰੀ ਹੁੰਦੀ ਆ, ਉਹ ਸਾਰੀਆਂ ਤੇ ਨਹੀਂ ਹੁੰਦੀ। ਜਚਾਇਆ ਪਿਆ ਨਾ ਅਗਲੇ ਨੇ ਖਰਚਾ ਕਰ ਕਰਕੇ। Okay ma'am, thank you. ਹਾਂ, ਗੋਰੀ ਵੀ ਬਾਈਕ ਦੀ ਸ਼ੌਕੀਨ ਆ, ਪਰ ਧੁੱਪੇ ਖੜੀ ਆ। ਇਹ ਤੇ ਲੱਗ ਜੂ ਦੁਬਾਰੇ। ਆਹ ਜਵਾਕ ਜਿਹਾ ਹੈਗਾ ਗੋਰਾ ਓਏ, ਜਿਹੜੇ ਦਾ ਪੀਟਰ ਆ ਨਾ। ਤੇ ਤੁਸੀਂ ਕਰੋ ਉਹਨੇ ਆਹ ਚੋਬਰ ਨੂੰ ਸਪੋਰਟ ਸਾਰੇ ਜਾਣੇ ਦੱਬ ਕੇ। ਸਬਸਕ੍ਰਾਈਬ ਵੀ ਕਰ ਲਓ, ਲਾਈਕ, ਸ਼ੇਅਰ, ਫੋਲੋ, ਜੋ ਤੁਹਾਡੇ ਫੋਨ 'ਚ ਆ, ਬੈਲ ਆਈਕਨ, ਕੁਛ ਨਹੀਂ ਛੱਡਣਾ, ਸਾਰਾ ਕੁਝ ਨੱਪ ਦਿਓ ਮੇਰੇ ਆਖੇ ਲੱਗ ਕੇ। ਵੱਡਾ ਭਰਾ ਸਮਝੋ, ਛੋਟਾ ਭਰਾ ਸਮਝੋ, ਪਰ ਇਹ ਕੰਮ ਲਾਜ਼ਮੀ ਕਰੋ ਯਾਰ, ਔਰ ਇਹਨੇ ਨਾਲ ਮੈਨੂੰ ਵੀ ਹੌਸਲਾ ਮਿਲਦਾ ਹੈਗਾ।
ਇਹਨਾਂ ਨੇ ਹੁਣ ਹਰਿੱਕੇ ਵਾਰੀ ਲੱਛਣ ਹੀ ਫੜ ਲਿਆ ਕਿ ਡੋਰ ਨਹੀਂ ਫ੍ਰੀ ਹੈਗਾ। ਨਹੀਂ ਅੱਗੇ ਵਧੀਆ ਡੋਰ ਦੇ ਦਿੰਦੇ ਹੁੰਦੇ ਸੀ ਕੰਜਰ ਦੇ, ਤੇ ਟਾਈਮ ਨਾਲ ਵਿਹਲਾ ਕਰ ਦਿੰਦੇ ਸੀ। ਤੇ ਹੁਣ ਅੱਜ ਇੱਥੇ 6 ਵਜੇ ਆ ਤੇ 12-1 ਵਜਾ ਦੇਣੇ ਇੱਥੇ ਇਹਨਾਂ ਨੇ। ਬਾਕੀ ਦੇਖੋ ਕਿਆ ਕਹਿੰਦੇ ਆ। ਚਲੋ ਦੋ ਟਰੱਕ ਹੀ ਆਗੇ, ਛੇਤੀ ਆ ਜੂ ਲੱਗਦਾ ਵਾਰੀ। ਆ ਖੜੇ, ਇਹਨਾਂ ਨੂੰ ਵੀ ਨਹੀਂ ਡੋਰ ਮਿਲਿਆ। ਪਿਛਲੇ ਲਾਸਟ ਟਾਈਮ ਆ ਸਾਰਾ ਥਾਂ ਭਰਿਆ ਹੋਇਆ ਸੀਗਾ।
ਨਹੀਂ ਮਿੱਤਰੋ, ਆਪਾਂ ਆਪਦੇ ਬਿਆਨ ਉਹਦੇ ਕਹਿਣ ਨੂੰ ਵਾਪਸ ਲੈਨੇ ਆ। ਹੁਣ ਅੰਦਰੋਂ ਡੋਰ ਦੇਤਾ 213 ਨੰਬਰ, 213 ਕਿੱਥੇ ਜੇ ਆ ਭਾਈ? ਉਹ ਜਿੱਥੇ ਕਿਤੇ ਉਹ ਲਾਈ ਜਾਂਦਾ ਉੱਥੇ ਹੀ ਆ। ਮੈਂ ਤਾਂ ਇੱਧਰ ਲਾ ਗਿਆ ਸੀ, ਪਰ ਆਹ ਟਰੱਕ ਅੱਗੇ ਹਰ ਟਾਈਮ ਨਾ, ਆਹ ਜਿਹੜਾ ਨਾਲ ਖੜਾ ਆਪਣੇ ਟਰੱਕ ਦੇ, ਇਹ ਟਾਈਮ ਨਾਲ ਹੀ ਵਿਹਲਾ ਹੋਇਆ ਖੜਾ ਹੁੰਦਾ। ਅੱਜ ਇਹ ਵੀ ਲੇਟ ਆਗਾ। ਆਹ ਜਿਹੜਾ ਪੀਟਰ ਨਹੀਂਗਾ, ਇਹ ਅੱਗੇ ਇਸ ਵੇਲੇ ਨੂੰ ਉੱਥੇ ਡੌਕ ਤੇ ਹੁੰਦਾ ਮੈਥੋਂ ਪਹਿਲਾਂ।
ਅੱਜ ਖਣੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਲੋਡ ਹੋਰ ਥਾਂ ਤੋਂ ਚੱਕਣਾ, ਵੀ ਲੋਡਡ ਨਹੀਂ ਚੱਕਣਾ। ਅੱਜ ਤਾਂ ਚੱਲ 9:30 ਨੂੰ ਪੇਪਰ ਦੇ ਤੇ, ਤੇ ਅੱਗੇ ਨਹੀਂ 12 12 ਵੀ ਵੱਜ ਜਾਂਦੇ ਹੁੰਦੇ ਆ, 12:30 ਇੱਥੇ। ਆਹ ਪੀਟਰ ਵੀ ਪੱਕਾ ਹੀ ਹੁੰਦਾ ਇੱਥੇ ਹਰੇਕੇ ਵੀਕ। ਮੈਂ ਭੱਜ ਲੋ ਭੱਜ ਲੋ, ਕਿਉਂਕਿ ਨਾ ਆਹ ਇੱਕ ਡਿਫਰੈਂਟ ਲੋਕੇਸ਼ਨ ਤੋਂ ਚੱਕਣਾ ਲੋਡ, ਨਿਊ ਪੋਰਟ ਤੋਂ, ਮਿਨੀਸੋਟਾ ਤੋਂ ਹੀ ਜਾ ਕੇ। ਹਜੇ ਤਾਂ ਇਹਨਾਂ ਦੇ ਨਾ ਰੋਡ ਤੇ ਖੜਨ ਨੂੰ ਥਾਂ ਹੈ ਨਹੀਂ ਸੀ, ਤੇ ਚੱਲ ਪਾਰਕਿੰਗ ਮਿਲ ਗਈ ਆਪਾਂ ਨੂੰ ਆਉਣ ਸਾਰੀ। 27 ਡੌਗ ਮਿਲ ਗਈ ਪਾਰਕਿੰਗ, ਕਹੀ ਜਾਂਦਾ, ਕਹਿੰਦੇ ਇੱਥੇ ਲਾ ਦਿਓ। ਡਿਲੀਵਰੀ ਤਾਂ ਹੋ ਗਈ ਡਨ। ਜਿਹੜਾ ਲੋਡ ਚੱਕਣਾ ਨਾ ਉਹ ਸਾਰਾ ਇੱਥੋਂ 25 ਕੁ ਕਿਲੋਮੀਟਰ ਆ, ਨਿਊ ਪੋਰਟ ਸ਼ਹਿਰ ਹੈਗਾ ਨਾਲ ਹੀ ਆ। ਮੈਂ ਉੱਥੋਂ ਅੱਗੇ ਵੀ ਚੱਕਿਆ ਲੋਡ ਲਾਡ। ਹੁੰਦਾ ਕੀ ਆ, ਉਹ ਮੀਟ ਦਾ ਲੋਡ ਹੁੰਦਾ ਫਰੋਜ਼ਨ। ਮਾਈਨਸ ਤੇ ਟੈਂਪਰੇਚਰ ਲਾਤਾ ਆਪਾਂ, ਕਰਤਾ ਸੈੱਟ। ਇਹ ਆ ਅਪਾਇੰਟਮੈਂਟ ਤੋਂ ਪਹਿਲਾਂ ਉਹ ਲਾਉਂਦੇ ਆ, ਲੋਡ ਨਹੀਂ ਕਰਦੇ। ਟਾਈਮ ਖੈਰ ਉਹ ਹਿਸਾਬ ਸਿਰ ਜਿਹਦਾ ਲਾ ਦਿੰਦੇ ਆ। ਇੱਕ ਅੱਧੀ ਵਾਰੀ ਤਾਂ ਮੈਂ ਉੱਥੇ ਐਵੇਂ ਕਹਿੰਦਾ ਸਲੀਪ ਵੀ ਪਾਈ ਵੀ ਆ ਵੀ ਉਹ ਅਪਾਇੰਟਮੈਂਟ ਤੋਂ ਬਿਨਾਂ ਨਹੀਂ ਤੇ ਹੈ, ਕਿਉਂਕਿ ਮੀਟ ਦਾ ਲੋਡ ਆ ਤੇ ਉਹਦਾ ਸਰਟੀਫਿਕੇਟ ਚਾਹੀਦਾ ਹੁੰਦਾ, ਤਾਂ ਕਰਕੇ। ਬਾ ਬੁੱਕ ਦੇ ਹੋ ਗਿਆ 4 ਮਿੰਟ। ਆ ਦੇਖੋ ਸਾਰੀ 25 ਕਿਲੋਮੀਟਰ ਹੀ ਆ। ਵਧੀਆ ਯਾਰ, ਅੱਜ ਤਾਂ ਟਾਈਮ ਨਾਲ ਵਿਹਲੇ ਕਰਤੇ 12:30 ਨੂੰ। ਆਪਣੀ ਅਪਾਇੰਟਮੈਂਟ ਹੈਗੀ ਆ 2 ਵਜੇ ਦੀ। ਉਹਦਾ ਇੱਕ ਨਾ ਹੁਣ ਜਿਵੇਂ ਮੇਰਾ ਭਰਿਆ ਹੋਇਆ ਸੀਗਾ ਲੋਡ, ਨਿਊ ਲੋਡ ਹਨਾ, ਇਹ ਹੁਣ ਜਿਵੇਂ ਐਮਟੀ ਹੋ ਗਿਆ, 25 ਕਿਲੋਮੀਟਰ 'ਤੇ ਜਾਣਾ, ਇਹ ਪਾ ਲਏ, ਕਿਉਂਕਿ ਜੇ ਬੁੱਕ ਬੱਕ ਚੈੱਕ ਹੋ ਜੇ ਨਾ, ਇਹ ਸਾਰੀ ਚੀਜ਼ ਦੇਖਦੇ ਹੁੰਦੇ ਆ। ਇੱਥੇ ਭਰ ਦਿੰਨੇ ਆਪਾਂ ਵੀ ਐਮਟੀ ਆ। ਇਹ ਚੀਜ਼ ਦੀ ਟਿਕਟ ਆ। ਜੇ ਤੁਸੀਂ ਵਰਕ ਫਲੋ ਤਾਂ ਚੱਲ ਪਾਉਣਾ ਹੀ ਪਾਉਣਾ ਉਹ ਵਾਲਾ ਵੀ ਪ੍ਰੀ ਟ੍ਰਿਪ ਕਰਦੇ, ਇਹ ਲੋਡ ਭਰਨਾ ਹੁੰਦਾ ਜ਼ਰੂਰੀ। ਹੁਣ ਆਪਾਂ ਐਮਟੀ ਦਾ ਭਰਤਾ, ਉੱਥੇ ਜਦੋਂ ਔਨ ਡਿਊਟੀ ਪਾਈ ਲੋਡਡ ਦਾ ਪਾ ਦਾਂਗੇ ਦੁਬਾਰੇ। ਚੱਲੀਏ ਹੁਣ। ਐਮਰੀਕੋਲਡ ਆਪਾਂ ਭਰ ਕੇ ਨਾ ਇੱਥੇ ਕੀ ਹੈ, ਪੇਪਰ ਭਰ ਕੇ ਵੀ ਆਪਦਾ ਪਿਕਅਪ ਨੰਬਰ ਹਨਾ, ਸਾਰਾ truck number, trailer number, phone number ਬਾ ਉੱਥੇ ਰੱਖਿਆ ਹੋਣਾ, ਉਹ ਚੱਕ ਕੇ ਤੇ ਜਦੋਂ ਉਹਨਾਂ ਨੇ ਕਾਲ ਕਰਨੀ, ਆਪਾਂ ਨੂੰ ਕਾਲ ਕਰਕੇ ਡੋਰ ਦੇ ਦੇਣਗੇ। ਤੇ ਓਨੇ ਆਪਾਂ ਮਾਰ ਦਈਏ ਟ੍ਰੇਲਰ 'ਚ ਬਲੋਅਰ ਝੋਟੇ 'ਚ। ਆ ਸਾਰੇ ਐਂ ਵੇਟਿੰਗ 'ਚ ਖੜੇ ਆ। ਆਹ ਦੋ ਪੀਟਰ ਇਕੱਠੇ ਲਾਏ ਪਏ ਆ ਨਾ।
ਆਪਾਂ ਟ੍ਰੇਲਰ ਸਾਫ਼ ਕਰ ਦਈਏ। ਰੀਫਰ ਮੈਂ ਚਲਾ ਹੀ ਲਿਆ ਸੀ ਮੈਂ ਨਾ 3 ਤੇ, ਕਿਉਂਕਿ ਆ ਗਰਮੀ ਜ਼ਿਆਦੇ ਆ, ਉਹਨੇ ਜਾਂਦਾ ਹੀ ਜਾਣਾਗਾ ਹੌਲੀ ਹੌਲੀ। ਵਾਹਿਗੁਰੂ ਵਾਹਿਗੁਰੂ। ਚੱਕੀਏ ਬਲੋਰ ਆਪਣਾ। ਮੈਂ ਇਹ ਟ੍ਰੇਲਰ ਕਲੀਨ ਕਰਕੇ ਹੀ ਹਟਿਆ ਆ, ਬਲੋਰ ਮਾਰ ਕੇ ਆਪਣਾ ਹਨਾ, ਤੇ ਨਾਲ ਹੀ ਚੱਲ ਆਪਾਂ ਨੂੰ ਕਾਲ ਆ ਗਈ ਆ, ਡੋਰ ਵੀ ਦੇਤਾ। ਡੋਰ ਤੇ ਆਪਾਂ ਲਾਉਣਾ 24 ਤੇ ਆ, ਇੱਧਰ ਲੈ ਜਾਓ ਸਾਹਮਣੇ। ਹਾਂ, ਆ ਬਲੋਰ ਰੱਖ ਕੇ ਲੱਗ ਗਏ ਆ, ਕਿਧਰ ਵਿਚਾਲੇ ਹੀ ਲਾ ਗਿਆ। ਇਹ ਇਹਨਾਂ ਨੂੰ ਨਹੀਂ ਅਕਲ ਹੁੰਦੀ। ਇਹ ਹੁਣ ਇਹਨੇ ਡੋਰ ਖੋਲਣੇ, ਪਤਾ ਨਹੀਂ ਕੀ ਵਿਚਾਲੇ ਟਰੱਕ ਲਾ ਕੇ ਵੀ ਕਿਸੇ ਨੇ ਕੰਜਰ ਦਾ ਲੰਘਣਾ ਕਿੱਧਰ ਦੀ ਲੰਘੂਗਾ। ਆ ਹੁਣ ਆਇਆਗਾ ਵੀ ਪਿੱਛੇ ਸਾਰਾ ਖਾਲੀ ਪਿਆ, ਇਹਨੂੰ ਉੱਥੇ ਕਰਕੇ ਡੋਰ ਖੋਲ ਲੈਂਦਾ, ਕਾਲਾ ਗਾ। ਇਹਨਾਂ ਨੂੰ ਨਹੀਂ ਅਕਲ ਆਉਂਦੀ ਨਾ ਇਹ ਕਿਸੇ ਦੀ ਗੱਲ ਸੁਣਨ। ਕਰਨੀ ਇਹਨਾਂ ਨੇ ਆਪਦੀ ਮਰਜ਼ੀ ਹੁੰਦੀ ਆ। ਉਹਨਾਂ ਨੇ ਇੰਨਾ ਥਾਂ ਛੱਡਿਆ ਹੋਇਆ ਹੈਗਾ ਡੌਕਾਂ ਦੇ ਆਪਸ 'ਚ ਵੀ ਉੱਥੇ ਡੋਰ ਖੋਲੇ ਜਾਣ। ਮੈਂ ਤਾਂ ਚੱਲ ਟ੍ਰੇਲਰ ਕਲੀਨ ਕਰੀ ਜਾਂਦਾ ਹੀ ਕਰਕੇ ਹਟਿਆ ਹੀ ਸੀਗਾ, ਮੈਂ ਨਾਲ ਦੀ ਨਾਲ ਕਾਲ ਆ ਗਈ ਹਨਾ, ਮੈਂ ਤਾਂ ਉੱਥੋਂ ਤਾਂ ਹੀ ਕਰ ਲਈ। ਹਾਂ, ਆਪਾਂ ਲਾਉਣਾ ਆਹ ਡੋਕਾਂ ਤੇ 24 20% ਗੈਸ ਵਾਲੀ ਤੇ। ਆ ਨਾ ਕਿਸੇ ਨੇ ਬੈਕ ਲਾਉਣ ਲੱਗੇ ਨੇ, ਮੇਰਾ ਲੋਡ ਬਾਰ ਕੱਢ ਹੀ ਆ, ਕਈ ਬੰਦੇ ਐ ਕੱਢ ਕੇ ਰੱਖ ਦਿੰਦੇ ਤੇ ਉਹ ਮਲਾ ਗਿਆ ਭੁੱਲ ਇਹ ਵਾਲੀ। ਤੇ ਆਪਾਂ ਇਹ ਨਾ ਲੈ ਕੇ ਗਿਆ ਤਾਂ ਆਪਾਂ ਲਾ ਦਾਂਗੇ ਲੋਡ ਨੂੰ ਫਿਰ, ਹੋਰ ਕਿਆ ਹੈ। ਆਹ ਵਧੀਆ ਨਾ ਲਾਈਟਾਂ ਥੱਲੇ ਲਾਈਆਂ ਹੋਈਆਂ ਸਾਰਿਆਂ ਦੇ। ਇੱਕ ਇਹ ਪਈ ਆ ਲੋਡ ਬਾਰ, ਇੱਕ ਉਹ ਪਈ, ਤੁਹਾਨੂੰ ਦਿਖਾਵਾਂ। ਆਹ ਪਈ, ਇਹ ਕੋਈ ਭੁੱਲ ਗਿਆ। ਤੇਲ ਬੜਾ ਹੋ ਗਿਆ ਰੀਫਰ, ਅੱਧੀ ਟੈਂਕੀ ਰਹਿ ਗਈ ਆ। ਹਾਂ ਯਾਰ, ਪੈਂਦਾ ਨਾ ਡਾਟ, -10 ਤੇ ਲੱਗਿਆ ਪਿਆ। ਮੈਂ ਨਾ ਉਹ ਟ੍ਰੇਲਰ ਸਾਫ਼ ਕਰਦਾ ਸੀਗਾ, ਵਿੱਚ ਇੰਨੀ ਕੁ ਠੰਡ ਲੱਗੇ ਕਿਉਂਕਿ ਬਾਈ ਮਾਈਨਸ ਤੇ ਟੈਂਪਰੇਚਰ। ਮੈਂ ਸਾਰਾ ਕਾਹਲੀ ਕਾਹਲੀ ਸਾਫ਼ ਕੀਤਾ ਉਹਨੂੰ, ਰੂਮ ਉਹ ਆਪਣਾ ਬਲੋਰ ਮਾਰਿਆ ਕਾਹਲੀ ਕਾਹਲੀ। ਪਰ ਨਜ਼ਾਰਾ ਬੜਾ ਆਵੇ ਟ੍ਰੇਲਰ ਚ ਆਈ ਸੌਂ ਜੇ, ਇੰਨਾ ਠੰਡਾ ਤਾਂ ਹੁੰਦਾ ਹੀ ਆ। ਆਨੰਦ ਮੰਗਲ ਹੀ ਵੱਜ ਜਾਂਦਾ ਫਿਰ, ਆਨੰਦ ਮੰਗਲ। ਉਹਨੇ ਆਪਾਂ ਕਰਦੇ ਆਂ ਵਿਸ਼ਰਾਮ। 25 ਮਿੰਟ ਹੋਏ ਆ ਸਾਰੇ ਆਏ ਨੂੰ ਮੈਨੂੰ। ਚਲ ਵਧੀਆ ਹੋਇਆ, ਡੌਕ ਵੀ ਦੇਤੀ ਇਹਨਾਂ ਨੇ।
ਪਰਮਾਤਮਾ ਭਲੀ ਕਰੇ, ਆਪਦੀ ਵੀ ਨਾ ਨਜ਼ਰ ਲੱਗ ਜਾਏ। ਅੱਜ ਹਜੇ ਤਾਈਂ ਸਾਰਾ ਕੁਝ ਗੁੱਡ ਹੋਈ ਜਾਂਦਾ ਨਾਲ ਦੀ ਨਾਲ। ਪਹਿਲਾਂ ਸੁਬਾਹ ਡੋਰ ਨਹੀਂ ਸੀ ਦਿੱਤਾ, ਜਦੋਂ ਮੈਂ ਅੰਦਰ ਗਿਆ ਨਾਲ ਹੀ ਡੋਰ ਦੇਤਾ ਟਾਈਮ ਨਾਲ। ਅੱਜ ਉਹਨਾਂ ਨੇ ਵਿਹਲੇ ਕਰਤੇ, ਦੂਜੇ ਨੇ ਵੀ ਟਾਈਮ ਨਾਲ, ਇਹ ਵੀ ਟਾਈਮ ਨਾਲ ਤੋਰ ਦੇਣ। ਐਤਕੀਂ ਆਪਾਂ ਕਿਉਂਕਿ ਮੀਟ ਦਾ ਲੋਡ ਕਰਕੇ ਸਾਰਨੀਆ ਬਾਰਡਰ ਨਹੀਂ ਜਾਣਾ ਤੇ ਵਿੰਡਸਰ ਜਾਣਾ ਪਊ, ਕਿਉਂਕਿ ਨਾ ਕਈ ਵਾਰੀ ਜੇ ਉਹਦੀ ਇੰਸਪੈਕਸ਼ਨ ਵਗੈਰਾ ਹੋਵੇ ਮੀਟ ਦੀ ਤੇ ਉਹ ਵਿੰਡਸਰ ਹੀ ਹੁੰਦੀ ਆ, ਉਹ ਸਾਰਨੀਆ ਤੇ ਨਹੀਂ ਹੁੰਦੀ। ਕਦੇ ਵੀ ਤੁਹਾਡੇ ਕੋਲ ਮੀਟ ਦਾ ਲੋਡ ਆ ਤੇ ਆਪਦਾ ਪੁੱਛ ਕੇ ਡਿਸਪੈਚ ਨੂੰ ਜਾਓ। ਜੇ ਤੁਸੀਂ ਅੱਗੇ ਸਾਰਨੀਆ ਜਾਂਦੇ ਹੋ ਤਾਂ ਵਿੰਡਸਰ ਜਾਣਾ ਪਊਗਾ। ਹੁਣ ਤਾਂ ਮਤਲਬ ਵਿੰਡਸਰ ਲੰਘੇ ਨੂੰ ਹੀ 2 ਮਹੀਨੇ ਹੋ ਗਏ ਮੈਨੂੰ, 2 ਮਹੀਨੇ ਬਾਅਦ ਜਾਊਂਗਾ ਵਿੰਡਸਰ ਨੂੰ। ਦੇਖਾਂ ਕਿੰਨੀ ਵਾਟ ਆ ਇੱਥੋਂ ਵਿੰਡਸਰ। ਅੱਗੇ ਨਹੀਂ ਆਪਾਂ ਚੱਕਦੇ ਹੁੰਦੇ ਯੂਕਲੀਅਰ ਵਾਲਾ, ਅੱਜ ਆਹ ਮਿਲ ਗਿਆ ਵਧੀਆ। ਨਾਲੇ ਸਾਰਾ ਆਪਣੇ ਡਿਲੀਵਰੀ ਲੋਕੇਸ਼ਨ ਤੋਂ 25 ਕਿਲੋਮੀਟਰ ਹੀ ਸੀਗਾ। ਯੂਕਲੀਅਰ ਵਾਲਾ ਵੀ ਖੈਰ ਪੈਂਦਾ ਤਾਂ ਉਧਰ ਰਸਤੇ 'ਚ ਹੀ ਹੁੰਦਾ ਅੰਟਾਰੀਓ ਨੂੰ।
Please drive to highlighted route.
ਕਰਦੇ ਸ਼ੋ 1100 ਕਿਲੋਮੀਟਰ ਕੱਲ੍ਹ ਨੂੰ ਕ੍ਰਾਸ ਹੋਊਗਾ। ਅੱਜ ਤਾਂ ਆਪਣੇ ਕੋਲੇ ਸਾਰੀ ਬੁੱਕ ਹੀ ਰਹਿ ਗਈ ਆ ਮੇਰੇ ਹਿਸਾਬ ਨਾਲ। ਨਾ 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 ਨਾ, 11, 9.5 ਘੰਟਿਆਂ ਦੀ ਰਹਿ ਗਈ ਹੋਊਗੀ, ਇੱਥੋਂ ਪਤਾ ਲੱਗ ਜੂ। ਹਾਂ, 9 ਘੰਟਿਆਂ ਦੀ ਰਹਿ ਗਈ ਆ ਬੁੱਕ। ਹਾਂ, ਉਹ ਤੇ ਜਾਇਆ ਨਹੀਂ ਜਾਣਾ ਯਾਰ। ਨਹੀਂ, ਉਹ ਪਹਿਲਾਂ ਨਹੀਂ ਲੱਭਦਾ ਪੰਪ ਆਉਂਦਾ, ਮੈਨੂੰ ਚੇਤੇ ਨਹੀਂ। ਮਾਰਸ਼ਲ ਵਾਲੇ ਤੇ, ਹਾਂ, ਉਹ ਹੈਗਾ ਬਾਰਡਰ, ਉੱਥੋਂ ਰਹਿ ਜਾਂਦਾ 170। ਚਲ ਕੋਈ ਚੱਕਰ ਨਹੀਂ। ਆ ਨਹੀਂ ਆਇਆ ਸੀ, ਇਹ ਲੋਡ ਕਰਦਾਗਾ। ਇਹ ਦੇਖ ਕੇ ਗਿਆ ਆਪਣਾ ਵੀ ਰੀਫਰ ਚੱਲੀ ਜਾਂਦਾ, ਵੀ ਮਾਈਨਸ ਤੇ ਲਾਇਆ ਹੋਇਆ। ਤੇ ਮੇਰੀ ਆਦਤ ਹੈਗੀ ਆ, ਮੈਨੂੰ ਜਦੋਂ ਡਿਲੀਵਰੀ ਹੋ ਗਈ ਆਪਾਂ ਨੂੰ ਪਤਾ ਲੱਗ ਜੇ ਵੀ ਕਿੰਨਾ ਟੈਂਪਰੇਚਰ, ਆਪਾਂ ਉੱਥੋਂ ਹੀ ਸੈੱਟ ਕਰ ਲਈਦਾ। ਕਈ ਬੰਦੇ ਕੀ ਕਰਦੇ ਆ, ਉਦੋਂ ਕਰਦੇ ਨਹੀਂ, ਕਸਟਮਰ ਦੇ ਆ ਕੇ ਕਰਦੇ ਆ। ਤੇ ਹੁਣ ਜਿੰਨੀ ਕੁ ਗਰਮੀ ਆ ਤੇ ਬਈ ਇਹ ਜਿਹੜਾ ਰੀਫਰ ਦਾ ਟੈਂਪਰੇਚਰ 80 80 ਤੇ ਗਿਆ ਹੋਇਆ ਹੁੰਦਾ ਤੇ ਉਹਨੂੰ -10 ਤੇ ਲਿਆਉਣਾ ਤੁਸੀਂ 80 ਤੋਂ, ਹਿਸਾਬ ਲਾ ਲਓ। ਤੇ ਮੁੜ ਕੇ 2-2 ਘੰਟੇ ਉਹ ਖੜਾਈ ਰੱਖਦੇ ਆ ਵੀ ਤੁਹਾਡਾ ਟੈਂਪਰੇਚਰ ਨਹੀਂ ਸੈੱਟ ਆ। ਹੁਣ ਮੇਰਾ ਨਹੀਂ ਜ਼ੀਰੋ ਹੋ ਚੱਲਿਆ ਸੀ, ਉਹਦਾ ਡੋਰ ਖੁੱਲੇ ਕਰਕੇ ਦੁਬਾਰੇ ਹਿੱਲਿਆ ਮਾੜਾ ਮੋਟਾ ਤੇ ਨਹੀਂ ਸੈੱਟ ਸੀਗਾ, ਪਰ ਇਹਨੇ ਕਰ ਦੇਣਾ ਮੈਨੂੰ ਲੱਗਦਾ ਲੋਡ ਛੇਤੀ। ਜਚਾਇਆ ਪਿਆ ਨਾ ਅਗਲੇ ਨੇ ਖਰਚਾ ਕਰ ਕਰਕੇ। ਪੇਪਰ ਮਿਲ ਗਿਆ। ਇਹ ਆਇਆ। ਕਹਿੰਦੇ ਸੀਲ ਆਪ ਲਾ ਕੇ ਜਾਣੀ ਆ।
Okay, ma'am, thank you. You're welcome. Have a good day. Bye. Thank you. ਚਲੋ, ਫੋਟੋ ਵੀ ਹੋ ਗਈ ਆ। ਉਹਦੇ ਕਹਿਣ ਜਿਵੇਂ ਨੀ ਕਹਿੰਦੇ ਫੋਟੋ ਕਰਾ ਲਓ। ਐਕਸਲ ਤਾਂ ਲੋੜ ਨਹੀਂ, ਵੇਟ ਤਾਂ ਸਹੀ ਹੈਗਾ, ਬਾਹਲਾ ਨਹੀਂ ਹੈਗਾ। ਗ੍ਰੋਸ 32,000 ਆ। ਪੀਟਰ ਬੜਾ ਸ਼ਿੰਗਾਰਿਆ ਹੋਇਆ ਬਾਈ ਨੇ। ਪੀਟਰ ਨਹੀਂ, ਉਹ ਕੈਨਵਰਥ ਆ। ਆਹ ਗੋਰੀ ਵੀ ਬਾਈਕ ਦੀ ਸ਼ੌਕੀਨ ਆ, ਪਰ ਧੁੱਪੇ ਖੜੀ ਆ। ਇਹ ਤੇ ਲੱਗ ਜੂ ਦੁਬਾਰੇ। ਆ ਜਵਾਕ ਜਿਹਾ ਹੈਗਾ ਗੋਰਾ ਓਏ, ਜਿਹੜੇ ਦਾ ਪੀਟਰ ਆ ਨਾ, ਸ਼ਿੰਗਾਰਿਆ ਹੋਇਆ ਨਾ ਫੁੱਲ ਦੇ ਆ। ਉਹ ਦੁਬਾਰੇ ਕਾਲ ਕਰਕੇ ਸੱਦਿਆ ਇਹਨੇ ਆਫਿਸ 'ਚ, ਕਸਟਮਰ ਇਨਵਾਇਸ ਦਿੱਤੀ ਨਹੀਂ ਸੀ ਪਹਿਲਾਂ, ਹੁਣ ਫੜ ਕੇ ਲਿਆਇਆਗਾ। ਆ ਖੱਟਾ ਭਰਿੰਡ ਰੰਗਾ ਦੀ ਨਾ। ਆ ਜ਼ਰੂਰੀ ਆ, have to ਆ। ਜੇ ਤੁਸੀਂ USA ਤੋਂ ਕੈਨੇਡਾ ਐਂਟਰ ਹੋ ਰਹੇ ਹੋ ਨਾ, ਅਮਰੀਕਾ ਤੋਂ ਕੈਨੇਡਾ, ਜੇ ਤੁਹਾਡੇ ਆ ਬੋਲਟ ਸੀਲ ਨਹੀਂ ਜਾਂ ਵਾਇਰ ਸੀਲ ਨਹੀਂ, ਆਹ ਸੀਲ ਲੱਗੀ ਆ ਜਾਂ ਪਲਾਸਟਿਕ ਦੀ, ਤੁਹਾਨੂੰ ਆ have to ਆ ਅਸਲੀ ਸੀਲ। ਹਾਲੇ ਇਹਨੂੰ ਮੰਨਦੇ ਨਹੀਂਗੇ। ਇਹ ਕਾਫੀ ਟਾਈਮ ਦਾ ਹੋਇਆ ਹੋਇਆ ਇਹਨਾਂ ਦਾ ਕੋਈ ਚੱਕਰ ਨਹੀਂ, ਅੱਗੇ ਨਹੀਂ ਸੀ ਕਰਦੇ ਹੁੰਦੇ। ਇਹ ਮਹਿੰਗੀਆਂ ਬਹੁਤ ਪੈਂਦੀਆਂ, ਪਰ ਇਹ ਨਾਲ ਕੋਈ ਦੇ ਦੇ ਤਾਂ ਚੰਗੀ ਗੱਲ ਹੁੰਦੀ ਆ। ਚਲ ਉਹਨੇ ਡਿਸਪੈਚ ਵਾਲੇ ਦੱਸ ਦੇਣਗੇ ਵੀ ਸਾਰਾ ਕੁਝ ਸਹੀ ਹੈ ਕਿ ਨਹੀਂ। ਅੱਜ ਨਾ ਤੁਹਾਡੇ ਭਰਾ ਨੇ ਰਿਕਾਰਡ ਬਣਾਤਾ। ਸੁਬਾਹ ਉੱਠ ਕੇ ਇੱਕ ਵਾਰੀ ਚਾਹ ਪੀਤੀ ਆ, ਬਣਾ ਕੇ ਰੱਖੀ ਵੀ, ਇਹ ਨਹੀਂ ਹੈ ਨਹੀਂ ਪਾਣੀ ਦਾ। ਗਰਮੀ ਕਰਕੇ ਨਹੀਂ ਜੀ ਕੀਤਾ ਵੀ ਗਰਮੀ ਬਾਹਲੀ ਆ, ਨਹੀਂ ਇਸ ਵੇਲੇ ਨੂੰ ਤਾਂ ਮੈਂ ਦੋ ਤਿੰਨ ਵਾਰੀ ਪੀ ਜਾਂਦਾ ਹੁੰਦਾ ਚਾਹ। ਤੇ ਤੁਸੀਂ ਕਰੋ ਉਹਨੇ ਆਹ ਚੋਬਰ ਨੂੰ ਸਪੋਰਟ ਸਾਰੇ ਜਣੇ ਦੱਬ ਕੇ। ਸਬਸਕ੍ਰਾਈਬ ਵੀ ਕਰ ਲਓ, ਲਾਈਕ, ਸ਼ੇਅਰ, ਫੋਲੋ, ਜੋ ਤੁਹਾਡੇ ਫੋਨ 'ਚ ਆ, ਬੈਲ ਆਈਕਨ, ਕੁਛ ਨਹੀਂ ਛੱਡਣਾ, ਸਾਰਾ ਕੁਝ ਹੀ ਨੱਪ ਦਿਓ ਮੇਰੇ ਆਖੇ ਲੱਗ ਕੇ। ਵੱਡਾ ਭਰਾ ਸਮਝੋ, ਛੋਟਾ ਭਰਾ ਸਮਝੋ, ਪਰ ਇਹ ਕੰਮ ਲਾਜ਼ਮੀ ਕਰੋ ਯਾਰ, ਔਰ ਇਹਨੇ ਨਾਲ ਮੈਨੂੰ ਵੀ ਹੌਸਲਾ ਮਿਲਦਾ ਹੈਗਾ। ਓਏ ਆ ਦੇ ਹੁਣ ਨਾ ਮੈਂ ਮਚਲਿਆ ਵੀ ਤਾਂ ਹੀ ਸੀ, 2 ਘੰਟੇ ਪੂਰੀ ਆਫ ਪੈ ਗਈ ਆ। ਆ ਦੇਖੋ, 2 ਆਵਰ 1 ਮਿੰਟ ਉੱਤੇ ਤੇ ਆਪਣੇ ਸਾਰੇ ਉਹ ਟਾਈਮ ਮੁੜਿਆ ਵਾਪਸ। ਹੁਣ ਖੁੱਲਾ ਟਾਈਮ ਆਪਣੇ ਕੋਲੇ ਰੁਕਣ ਨੂੰ ਰਸਤੇ 'ਚ।
ਲੈ ਵੀ ਸੋਹਣੇ ਰੱਬ ਦਾ ਲੈ ਕੇ ਨਾਂ ਤੇ ਪਾ ਦਈਏ ਚਾਲੇ। ਹੁਣ ਆਹ ਗਧੇ ਨੇ ਤੋਰ ਲਿਆ ਮੂਹਰੇ। ਇਹਨੂੰ ਦਿਖਿਆ ਨਹੀਂ ਮੈਂ ਲਈ ਆਉਣਾ ਟਰੱਕ ਇਧਰੋਂ, ਤੇ ਜਦੋਂ ਦਿਖਿਆ ਤੇ ਉਦੋਂ ਇੱਕਦਮ ਭਜਾ ਲਿਆ। ਪਹਿਲਾਂ ਸੀਗਾ ਉੱਧਰ ਜਾਣ ਦਾ ਵਿੰਡਸਰ ਵੀ ਮੀਟ ਆਗਾ, ਮੈਨੂੰ ਇਹ ਸੀ ਫਰੋਜ਼ਨ, ਪਰ ਮੀਟ ਨਹੀਂ ਹੈਗਾ, ਇਹ ਹੈਗੀਆਂ ਰੋਟੀਆਂ ਆਹ ਜਿਨ੍ਹਾਂ 'ਚ ਰੈਪ ਰੂਪ ਬਣਦੇ ਆ ਜਾਂ ਊਂ ਨਾਨ ਨੂਨ, ਉਹਨਾਂ ਦਾ ਲੋਡ ਹੈਗਾ, ਤਾਂ ਹੀ ਵੇਟ ਵੀ ਨਹੀਂ ਬਾਹਲਾ ਹੈਗਾ। ਚੱਲ ਇਹ ਤਾਂ ਨਜ਼ਾਰਾ ਆ ਗਿਆ, ਨਹੀਂ ਮੈਨੂੰ ਪਹਿਲਾਂ ਸਕੇਲ ਕਰਾਉਣ ਜਾਣਾ ਪੈਣਾ ਸੀਗਾ, 100 ਜੱਬ ਕਰਨਾ ਪੈਣਾ ਸੀ। ਹੁਣ ਆਪਾਂ ਸਾਰਨੀਆਂ ਹੀ ਫੇਰ ਜਾਵਾਂਗੇ। ਅੱਜ ਤੇਲ ਪਵਾਵਾਂਗੇ ਓਕਡੇਲ ਵਾਲੇ ਤੋਂ, ਕਿਉਂਕਿ ਉਹ ਤੇ ਸਸਤਾ ਪੁਆਇੰਟ ਤੇ ਉਦੋਂ 13 ਸੈਂਟ ਮਹਿੰਗਾ ਹੈਗਾ ਗੇਲਣ ਮਗਰ ਅੱਜ। ਤੇ ਤੁਸੀਂ ਆ ਹਿਸਾਬ ਲਾ ਲਓ, ਨਹੀਂ ਪੁਆਇੰਟ ਤੇ ਅੱਗੇ ਸਸਤਾ ਹੁੰਦਾ ਤੇ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਚੇਂਜ ਹੋ ਜਾਂਦਾ। ਚੱਲ Waheguru, ਨਾਲ ਹੀ ਸਕੇਲ ਆ, 26 ਕਿਲੋਮੀਟਰ ਤੇ ਸ਼ੋਅ ਕਰੀ ਜਾਂਦਾ।
Continue 300
6 ਮਿੰਟ ਔਨ ਡਿਊਟੀ ਪੈ ਗਈ ਹੈ ਨਾ। ਆਹ ਬੰਦਾ ਪਤਾ ਨਹੀਂ ਕਿੱਥੇ ਸੀ ਤੇ ਹੁਣ ਤੇਲ ਪਾਉਣ ਲੱਗਿਆ, ਮੈਂ ਇਹਦੇ ਮਗਰ ਖੜਾ ਹੁੰਦਾ ਤੇ ਹੁਣ 6 ਮਿੰਟ ਤੋਂ ਉਦੋਂ ਪਹਿਲਾਂ ਦਾ ਖੜਾ, ਨਾ ਹੀ ਇਹਦੇ ਮੂਹਰੇ ਟਰੱਕ ਆ। ਐਂ ਬੜਾ ਔਖਾ ਜਨਤਾ ਦਾ। ਮੈਂ ਅੱਜ ਆ ਗਿਆ ਤੇ ਓਕਡੇਲ ਵਾਲੇ ਤੇ, ਕਿਉਂਕਿ ਨਾ ਪੁਆਇੰਟ ਤੇ ਤੇਲ ਸੀਗਾ ਮਹਿੰਗਾ, ਮੈਂ ਚੱਲ ਇੱਥੋਂ ਭਰਾ ਲੈਨੇ ਆ। ਤੇ ਇੱਥੇ ਇਹ ਤਸੱਲੀ ਕਰਾਈ ਜਾਂਦੇ ਆ ਕੰਜਰ ਦੇ। ਇਹ ਬੰਦਾ ਨਾ ਕਾਲਾ ਗਾ, ਪਹਿਲਾਂ ਅੰਦਰੋਂ ਖਾਣ ਨੂੰ ਕੁਛ ਲੈ ਕੇ ਆਇਆ ਟਰੱਕ ਪੰਪ 'ਚ ਛੱਡ ਕੇ ਹਨਾ। ਹੁਣ ਦੁਬਾਰੇ ਅੰਦਰ ਗਿਆ ਪਰਚੀ ਚੱਕਣ। ਹਟ ਜਾ। ਆ ਚਵਲ ਆ ਸਾਲੀ। ਅੰਦਰ ਜਾ ਕੇ ਖਾਣ ਨੂੰ ਲੈਣ ਗਿਆ ਤੇ ਹੁਣ ਆ ਕੇ ਰਸੀਦ ਚੱਕਣ ਗਿਆ। ਪਹਿਲਾਂ ਮਾੜਾ ਮੋਟਾ ਜਾਣਕਾਰੀ ਲੈ ਲਓ ਟਰੱਕਿੰਗ ਦੀ। ਆ ਚਵਲ ਆ ਸਾਲਾ, 20 ਮਿੰਟ ਹੋ ਗਏ ਤੇਰੇ ਮੂੰਹ ਕੰਨੀ ਝਾਕੀ ਜਾਂਦੇ ਨੂੰ ਮੈਨੂੰ। ਹਜੇ ਵੀ ਇੰਨੇ ਇੰਨੇ ਟਰੱਕ ਖੜੇ ਆਗੇ, ਉਹਦੇ ਨਾਲ ਨੂੰ ਉਧਰੋਂ ਵੀ ਤਿੰਨ ਟਰੱਕ ਤੁਰ ਗਏ ਤੇ ਇਧਰੋਂ ਦਾ ਬੰਦਾ ਪਹਿਲਾਂ ਟਰੱਕ ਇੱਥੇ ਛੱਡ ਕੇ ਅੰਦਰੋਂ ਫੂਡ ਚੱਕ ਕੇ ਲਿਆ ਖਾਣ ਨੂੰ, ਫੇਰ ਤੇਲ ਪਾਇਆ, ਫੇਰ ਇੱਥੇ ਹੀ ਛੱਡ ਕੇ ਰਸੀਦ ਚੱਕਣ ਗਿਆ। ਤਾਂ ਗਾਲਾਂ ਕੱਢੀਆਂ ਉਹਨੂੰ ਚਵਲ ਨੂੰ। ਕਹਿੰਦਾ ਮੈਂ ਨਵਾਂ, ਮੈਂ ਕਿਹਾ ਨਵਾਂ? ਕਹਿੰਦਾ ਹਾਂ। ਮੈਂ ਕਿਹਾ ਪਹਿਲਾਂ ਟ੍ਰੇਨਿੰਗ ਲਾ ਲਿਆ ਕਰੋ, ਸਾਲੇ ਬਣੇ। ਹੁਣ ਆਹ ਬੰਦੇ ਆ, ਮੰਨ ਲਓ ਮੈਂ ਇੱਥੇ ਟਰੱਕ ਛੱਡ ਕੇ ਤੇਲ ਪਵਾ ਕੇ ਅੰਦਰ ਵਗ ਜਾਂ ਉੱਥੇ ਫੂਡ ਲੈ ਚੱਕਣ, ਤੇ ਗਾਲਾਂ ਹੀ ਕੱਢਣਗੇ ਮੈਨੂੰ, ਕਿਹੜਾ ਫੁੱਲ ਪਾਉਣਗੇ। ਹਰ ਇੱਕ ਦਾ ਟਾਈਮ ਇੱਥੇ ਜ਼ਰੂਰੀ ਹੈਗਾ, ਪੂਰਾ ਪੂਰਾ ਟਾਈਮ ਹੁੰਦਾ ਹਰ ਇੱਕ ਬੰਦੇ ਕੋਲੇ।
ਮੂਹਰੇ ਵੀ ਬੰਦੇ ਦੇ ਫ੍ਰੀ ਵਿੱਚ ਟਰੱਕ ਛੱਡ ਕੇ ਪਹਿਲਾਂ ਫੂਡ ਲਿਆ, ਫੇਰ ਤੇਲ ਪਾਇਆ, ਫੇਰ ਅੰਦਰ ਗਿਆ। ਗਾਲਾਂ ਲੈ ਕੇ ਹੁਣ ਤੁਰਿਆ। ਓਏ ਕਾਲੇ ਆ ਬਈ, ਇਹਨਾਂ ਨੂੰ ਜਮਾ ਅਕਲ ਨਹੀਂ ਧੇਲੇ ਦੀ, ਜਮਾ ਹੀ। ਆਇਓ ਮਿੱਤਰੋ, ਕੌਫੀ ਪਿਆ ਦਗੇ। ਕੰਮ ਤਾਂ ਗਰਮੀ ਸੀ, ਉੱਤੋਂ ਆਪਾਂ ਗਰਮ ਕੌਫੀ ਚੱਕ ਲਈ ਆ। ਸੱਚੀ ਬਾਈ, ਉਹ ਬੰਦੇ ਨੇ ਤਾਂ ਨਾ ਇੰਨੀ ਕੁ ਚੇਹ ਚੜਾਈ ਨਾ, ਉੱਤੋਂ ਮੰਨ ਵੀ ਨਹੀਂ ਰਿਹਾ ਬੰਦਾ ਆ। ਸੱਚੀ ਇਹਨਾਂ ਨੂੰ ਜਮਾ ਅਕਲ ਨਹੀਂ ਹੁੰਦੀ ਗੀ, ਨਾ ਇਹਨਾਂ ਨੂੰ ਰੋਡ ਤੇ ਨਾ ਇਹਨਾਂ ਨੂੰ ਬੈਕ ਲਾਉਣਾ ਆਵੇ, ਹਨਾ। ਇਹ ਨਾ ਜਦੋਂ ਮੈਂ USA ਨੂੰ ਟਰੱਕ ਚਲਾਉਣ ਚਲਾਉਣ ਲੱਗਿਆ, ਉਦੋਂ ਮੈਂ ਟੈਕਸਸ ਨੂੰ ਜ਼ਿਆਦਾ ਜਾਂਦਾ ਹੁੰਦਾ ਸੀ। ਉੱਥੇ ਵੀ ਬਾਈ ਇਹ ਕੀ ਕਰਦੇ ਆ ਨਾ, ਟੈਕਸਸ ਵਾਲੀ ਸਾਈਡ ਜਿਵੇਂ ਉਹ ਸ਼ਹਿਰ ਆ ਗਏ ਮੇਨ ਉਹ ਟੈਕਸਸ ਦੇ, ਉੱਥੇ ਨਾ ਆਪਣਾ ਪਾਰਕਿੰਗਾਂ ਪੁਰਕਿੰਗਾਂ ਘੱਟ ਹੈ, ਆਇਲਾਂ 'ਚ ਟਰੱਕ ਛੱਡ ਕੇ ਸ਼ਾਵਰ ਲੈਣ ਵਗ ਜਾਂਦੇ ਆ। ਜਾਂ ਜਿਵੇਂ ਆ ਮੂਹਰੇ ਕੋਈ ਤੇਲ ਪਾਈ ਜਾਂਦਾ ਤੇ ਮਗਰ ਨਹੀਂ, ਮਗਰ ਖੜੇ ਹਨਾ, ਇਹਨਾਂ ਨੇ ਉੱਥੇ ਹੀ ਛੱਡ ਕੇ ਤੇ ਆਪਦਾ ਅੰਦਰ ਸ਼ਾਵਰ ਲੈਣ ਵਗ ਜਾਣਾ। ਹੁਣ ਇੱਥੋਂ ਆਈਡੀਆ ਲਾ ਲਓ ਕਿੰਨੀ ਕੁ ਅਕਲ ਦੇ ਮਾਲਕ ਆ ਇਹ।